ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸਾਰਿਆਂ ਦਾ welcome ਹੈ ਸਾਡੇ YouTube channel ਤੇ, Pinda de vlog ਤੇ। ਅੱਜ ਆਪਾਂ ਬਣਾਉਣ ਲੱਗੇ ਸੀਗੇ ਗੁਲਗੁਲੇ ਕਚੌਰੀਆਂ। ਤੇ ਇੱਧਰ ਆਪਾਂ ਨੇ ਸ਼ੱਕਰ ਘੋਲ ਲਈ ਹੈ ਜੀ, ਤੇ ਹੁਣ ਆਪਾਂ ਆਟਾ ਪਾ ਕੇ ਘੋਲ ਲਾਂਗੇ। ਤੇ ਇੱਧਰ ਪਿਆਜ਼ ਕੱਟ ਲਏ ਸੀਗੇ ਤੇ ਆਲੂ ਆਪਣੇ ਉਬਾਲੇ ਪਏ ਨੇ। ਤੇ ਇਹਦੇ 'ਚ ਅੱਧਾ ਆਟਾ ਆਪਾਂ ਗੁੰਨ ਲਾਂਗੇ ਤੇ ਅੱਧਾ ਆਟਾ ਆਪਾਂ ਘੋਲ ਲਾਂਗੇ, ਠੀਕ ਹੈ ਜੀ। ਆਲੂ ਛਿੱਲ ਲਏ ਆਪਾਂ ਨੇ ਸਾਰੇ, ਤੇ ਉੱਧਰ ਆਪਾਂ ਨੇ ਗੁਲਗੁਲਿਆਂ ਦਾ ਆਟਾ ਵੀ ਘੋਲ ਲਿਆ ਜੀ। ਇੱਧਰ ਗੁਲਗੁਲਿਆਂ ਦਾ ਆਟਾ ਘੋਲ ਲਿਆ। ਹੁਣ ਆਪਾਂ ਗੁਲਗੁਲੇ ਕਚੌਰੀਆਂ ਪਕਾਉਂਦੇ ਆ ਜੀ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਜੀ ਤੁਸੀਂ ਸਾਰੇ? ਬਹੁਤ ਵਧੀਆ ਹੋਵੋਗੇ ਤੇ ਤੁਹਾਡਾ ਸਾਡੇ ਲਾਈਵ ਦੇ ਵਿੱਚ ਫਿਰ ਤੋਂ ਸਵਾਗਤ ਹੈ ਜੀ। ਤੇ ਅੱਜ ਦਾ ਲਾਈਵ ਕਰ ਰਹੇ ਹਾਂ ਅਸੀਂ ਸਟਾਰਟ ਹੁਣ ਥੋੜ੍ਹਾ ਜਿਹਾ ਸ਼ਾਮ ਨੂੰ। ਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਸੀ ਦੀਵਾਲੀ ਦੀ ਅਸੀਂ ਆਂਡੀਆਂ ਲਾਤੀਆਂ, ਤੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇੰਨੀਆਂ ਕੁ ਆਪਾਂ ਲਾਤੀਆਂ ਤੇ ਬਾਕੀ ਆਪਾਂ ਥੋੜ੍ਹੇ ਟਾਈਮ ਰੁਕ ਕੇ ਲਾਵਾਂਗੇ। ਇਹ ਹੈਗੀ ਆ ਉਹ LED strip light ਜਿਹੜੀ ਹੁੰਦੀ ਹੈ ਨਾ, ਇਹ ਉਹ ਵਾਲੀ ਲਾਈਟ ਆ, ਦੇਖੋ ਜੀ। ਤੇ ਬਾਕੀ ਇੱਧਰ ਰਹਿ ਗਈ ਤੇ ਉਹ ਦੁਕਾਨ ਵਾਲੀ ਸਾਈਡ ਵੀ ਰਹਿ ਗਈ, ਉਧਰ ਆਪਾਂ ਲਾਵਾਂਗੇ ਫੇਰ ਦੋ। ਲਓ ਜੀ, ਤੇ ਹੁਣ ਆਪਾਂ ਆ ਗਏ ਰਸੋਈ ਦੇ ਵਿੱਚ। ਤੇ ਵੈਸੇ ਆਪਾਂ ਵਰਤ ਵੁਰਤ ਤਾਂ ਨਹੀਂ ਧਰਦੇ, ਤੁਹਾਨੂੰ ਪਤਾ ਆਪਾਂ ਵਰਤਾਂ ਦੇ ਵਿੱਚ ਬਲੀਵ ਨਹੀਂ ਕਰਦੇ ਹੈਗੇ। ਤੇ ਬਾਕੀ ਆਪਾਂ ਸਮਾਨ ਸਾਰਾ ਬਣਾ ਲੈਂਦੇ ਆ। ਆਹ ਹੈਗੀ ਮੰਮੀ, ਮੰਮੀ ਵੀ ਆਪਣੀ ਇੱਧਰ ਰੈਡੀ ਸ਼ੈਡੀ ਹੋਈ ਪਈ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ, ਇਹ ਆਪਾਂ ਦੁੱਧ ਉਬਾਲਣ ਦੇਣ ਲਈ ਧਰਿਆ ਹੋਇਆ। ਤੇ ਇੱਧਰ ਆਏਗਾ ਆਹ ਕੀ ਆ?
ਇਹ ਆਪਾਂ ਬਣਾਉਣ ਲੱਗੇ ਗੁਲਗੁਲੇ।
ਇਹ ਗੁਲਗੁਲੇ ਬਣਾਉਣ ਲੱਗੇ ਆ ਤੇ ਆਹ ਪਾਵਾਂਗੇ ਹੁਣ ਆਪਾਂ ਤੇਲ। ਢੱਕਣ ਹੀ ਬੰਦ ਹੋ ਗਿਆ। ਤੇ ਤੇਲ ਉਹਨਾਂ ਨੂੰ ਆਪਾਂ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਗੁਲਗੁਲੇ ਤੇ ਨਾਲ ਬਣਾਵਾਂਗੇ ਕਚੋਰੀਆਂ।
ਨਹੀਂ,
ਉਹ ਨਹੀਂ, ਗੁਲਗੁਲੇ ਦਾ ਬੈਟਰ।
ਤੇਲ ਗਰਮ ਕਰਕੇ ਵਿੱਚ ਗੁਲਗੁਲੇ ਬੈਟਰ ਪਾਵਾਂਗੇ, ਫਿਰ ਗੁਲਗੁਲੇ ਬਣਾਵਾਂਗੇ।
ਚਲੋ ਤੁਹਾਨੂੰ ਤੇਲ ਗਰਮ ਕਰਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਇੱਧਰ ਆਪਾਂ ਕਚੋਰੀਆਂ ਵੀ ਬਣਾਉਣੀਆਂ ਨੇ। ਕਚੋਰੀਆਂ ਦਾ ਆਲੂ ਵਾਲਾ ਬੈਟਰ ਵੀ ਤਿਆਰ ਆ ਤੇ ਆਟਾ ਗੁੰਨਿਆ ਹੋਇਆ। ਤੇ ਮੰਮਾ ਜਾਨੂੰ ਤੇਲ ਗਰਮ ਹੋਊਗਾ, ਕਚੋਰੀਆਂ ਦੀ ਫਿਲਿੰਗ ਕਰਨਗੇ। ਤੇ ਤੁਹਾਨੂੰ ਤੇਲ ਤੂਲ ਗਰਮ ਕਰਕੇ ਜਦੋਂ ਵਿੱਚ ਇਹਦੇ ਸਮਾਨ ਪਾਵਾਂਗੇ ਆਪਾਂ ਤੇ ਉਦੋਂ ਮੈਂ ਦਿਖਾਉਂਦਾ ਤੁਹਾਨੂੰ ਸਾਰਾ ਕੁਝ। ਤੇ ਵਲੌਗ ਨਾਲ ਇੱਦਾਂ ਹੀ ਜੁੜੇ ਰਹੋ ਜੀ ਤੁਸੀਂ ਸਾਰੇ। ਲਓ ਜੀ, ਗੁਲਗੁਲੇ ਆਪਾਂ ਨੇ ਪਾ ਤੇ ਤੇ ਹਾਫ ਫਰਾਈ ਤਾਂ ਹੋ ਗਏ ਨੇ ਮੇਰੇ ਹਿਸਾਬ ਨਾਲ ਇਹ।
ਸੁੱਖ ਜੀ ਭੱਜ ਗਿਆ ਸੀ ਬਾਹਰ ਪਹਿਲਾਂ।
ਗੁਲਗੁਲੇ ਬਣ ਗਏ ਨਾ, ਬਣੇ ਨਹੀਂ, ਬਣ ਰਹੇ ਨੇ। ਤੇ ਆਹ ਬੈਟਰ ਆਪਣਾ ਪਿਆ। ਆਹ ਲਓ ਜੀ, ਮੰਮੀ ਬਣਾ ਰਹੀ ਆ ਗੁਲਗੁਲੇ।
ਗਰਮ ਗਰਮ ਗੁਲਗੁਲੇ ਖਾਇਓ ਤੇ ਦੱਸਿਓ ਕਿਹੋ ਜਿਹੇ ਬਣੇ ਨੇ। ਇੱਧਰ ਸਾਡਾ ਦੁੱਧ ਵੀ ਉੱਬਲ ਚੱਲਿਆ ਸੀ, ਮਸਾਂ ਹੀ ਬਚਾਅ ਰਿਹਾ, ਮਸਾਂ ਹੀ ਬਚਿਆ ਵਿਚਾਰਾ, ਭੱਜ ਰਿਹਾ ਸੀਗਾ, ਕਹਿੰਦਾ ਮੈਂ ਚੱਲਿਆ, ਮੈਨੂੰ ਤਾਂ ਪੁੱਛਦੇ ਹੀ ਨਹੀਂ।
ਲੋ ਜੀ, ਗੁਲਗੁਲੇ ਆਪਣੇ ਬਣ ਚੁੱਕੇ ਨੇ ਤੇ ਹੁਣ ਆਪਾਂ ਇਹਨੂੰ ਕੱਢ ਰਹੇ ਹਾਂ ਪਲੇਟ ਦੇ ਵਿੱਚ। ਤੇ ਆਪਾਂ ਬਾਹਰ ਜਾਨਵਰਾਂ ਨੂੰ ਪਾਉਣ ਲਈ ਬਣਾਈ ਸੀਗੀ, ਇਹ ਆਪਾਂ ਪਾ ਕੇ ਆਉਂਦੇ ਹਾਂ। ਤੇ
ਕਿਉਂਕਿ ਉਹ ਨਾ ਫਿਰ ਉੱਠ ਕੇ ਚਲੇ ਜਾਂਦੀ, ਬਾਹਰ ਬੈਠੀ ਹੁੰਦੀ ਇੱਕ ਵਿਚਾਰੀ।
ਗੁਲਗੁਲੇ ਬਣ ਗਏ ਤੇ ਆਪਾਂ ਆਹ ਪਾ ਕੇ ਆਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਮੰਮਾ ਪਾ ਰਹੇ ਨੇ ਵਿੱਚ ਗੁਲਗੁਲੇ ਤੇਲ 'ਚ।
ਗੈਸ ਦੇਖੀ ਤੇਜ਼ ਹੈ।
ਤੇਜ਼ ਆ। ਲਓ ਜੀ, ਆਪਾਂ ਜਾਂਦੇ ਹਾਂ ਹੁਣ ਬਾਹਰੇ। ਆ ਮਸ਼ੀਨ ਆਪਾਂ ਢੱਕਤੀ ਵੀ ਧੁੰਦ ਪੈ ਕੇ ਉਹਦੇ ਪਾਣੀ ਜਮ੍ਹਾਂ ਹੋ ਗਿਆ ਨਾ, ਇਹਨੂੰ ਜਰ ਨਾ ਪੈ ਜਾਵੇ ਇਹਦੀ ਮੋਟਰ ਨੂੰ। ਉਹਨਾਂ ਦਾ ਜਾਨਵਰ ਤਾਂ ਬਾਹਰ ਕੋਈ ਵੀ ਨਹੀਂ ਹੈਗਾ ਜੀ। ਚਲੋ ਆਪਾਂ ਗੇਟ 'ਚ ਟੰਗ ਦਿੰਦੇ ਹਾਂ, ਜਿਹੜਾ ਹੋਊਗਾ ਆਪੇ ਖਾ ਲੂ। ਚਲੋ ਜੀ, ਪਤਾ ਕੋਈ ਨਹੀਂ। ਆਹ ਉੱਪਰ ਆਂਡੀਆਂ ਚੱਲ ਰਹੀਆਂ ਨੇ, ਦੇਖੋ। ਹੋਰ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਆਂਡੀਆਂ ਲਾਤੀਆਂ ਤੇ ਕਿਹਨਾਂ ਕਿਹਨਾਂ ਦੀਆਂ ਰਹਿੰਦੀਆਂ ਨੇ। ਹੋਰ ਮੈਨੂੰ ਲੱਗਦਾ ਸਾਡੇ ਗੁਆਂਢ 'ਚ ਤਾਂ ਕਿਸੇ ਨੇ ਨਹੀਂ ਲਾਈਆਂ, ਪਿੰਡ 'ਚ ਵੀ ਮੈਂ ਹਜੇ ਤੱਕ ਕਿਸੇ ਦੇ ਦੇਖਿਆ ਨਹੀਂ। ਬਾਕੀ ਦੇਖਾਂਗੇ ਜੇ ਤੁਹਾਨੂੰ ਕੋਠੇ ਦਾ ਵਿਊ ਦਿਖਾਵਾਂਗੇ ਇੱਕ ਦੋ ਦਿਨ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਲਾਤੀਆਂ। ਤੇ ਚਲੋ ਲਓ ਜੀ, ਤੇ ਹੁਣ ਆਪਾਂ ਬਾਬਾ ਜੀ ਨੂੰ ਲਵਾ ਕੇ ਆਉਂਦੇ ਹਾਂ ਭੋਗ। ਲਓ ਜੀ, ਹੁਣ ਆਪਾਂ ਆਲੂਆਂ ਦੇ ਵਿੱਚ ਭਰ ਰਹੇ ਹਾਂ ਫਿਲਿੰਗ। ਆਲੂ ਹੋ ਰਹੇ ਨੇ ਨਾ, ਉਹ ਕਚੋਰੀਆਂ ਦਾ ਕੀ ਕਹਿੰਦੇ ਮੰਮੀ ਨੂੰ, ਲੋਈਆ ਕਹਿੰਦੇ ਹੁੰਦੇ ਨੇ।
ਕਚੋਰੀਆਂ ਦੇ ਪੇੜੇ ਤਿਆਰ ਕਰਤੇ ਆਪਾਂ ਨੇ ਹੁਣ, ਬਸ ਇਹਨਾਂ ਨੂੰ ਥੋੜਾ ਥਾਪੜ ਕੇ ਫਿਰ ਵਿੱਚ ਪਾ ਦਾਂਗੇ ਤੇਲ ਦੇ।
ਕਚੋਰੀਆਂ ਦੇ ਪੇੜੇ ਤਿਆਰ ਹੋ ਰਹੇ ਨੇ ਤੇ ਇੱਧਰ ਆਪਣੇ ਗੁਲਗੁਲੇ ਵੀ ਬਣ ਕੇ ਦੂਜਾ ਫੋਨ ਰੈਡੀ ਹੋ ਗਿਆ। ਫੋਨ ਕਹਿੰਦੇ ਹੁੰਦੇ ਨੇ ਨਾ, ਹਨਾ ਮਾਂ? ਕੀ ਕਹਿੰਦੇ ਹੁੰਦੇ ਨੇ?
ਸੁੱਖ ਦੀ ਤਾਂ ਸੁਣੀ ਚਲੋ ਕੀ ਕਹਿੰਦੇ, ਪੂਰ ਕਹਿੰਦੇ ਹੁੰਦੇ ਨੇ।
ਪੂਰ।
ਫੋਨ ਦੱਸਦਾ।
ਲਓ ਜੀ, ਪੇੜਾ ਆਪਾਂ ਥਾਪੜ ਲਿਆ। ਤੇਲ ਆਪਣਾ ਗਰਮ ਆ, ਇਹ ਹੋ ਗਿਆ ਤੇਲ 'ਚ ਲਾਉਣਾ ਡੁਬਕੀਆਂ। ਇੱਧਰ ਆਪਣੇ ਗੁਲਗੁਲੇ ਤਿਆਰ, ਕਚੋਰੀ ਰੈਡੀ। ਲੋ ਮੰਮੀ ਨੇ ਇਕੱਠੀਆਂ ਦੋ ਪਾਤੀਆਂ, ਦੇਖ ਲਓ।
ਲਓ ਜੀ, ਹੁਣ ਆਪਾਂ ਕਚੋਰੀਆਂ ਦਾ ਨਿਚੋੜ ਰਹੇ ਹਾਂ ਤੇਲ ਵੀ ਜ਼ਿਆਦਾ ਆਇਲੀ ਨਾ ਹੋਣ ਇਹ। ਮੰਮੀ ਨੇ ਆਈਂ ਹੱਥ ਲਾ ਕੇ ਕਰਤੀਆਂ। ਉਹ ਮੈਂ ਸ਼ੋਰਟ 'ਚ ਦੇਖਿਆ ਸੀ, ਨਹੀਂ ਕਰ ਦਿੰਦੇ ਕਰ ਕਰ। ਇੱਧਰ ਆਪਣੇ ਗੁਲਗੁਲੇ ਵੀ ਤਿਆਰ ਨੇ, ਮੇਰੇ ਤਿਆਰ ਨੇ, ਤੇ ਆਪਾਂ ਹੁਣ ਇਹਨਾਂ ਨੂੰ ਖਾ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਬਣੀ।
ਗੈਲ ਸੁੱਖ ਦੀ ਫੁਲਕਾ ਲਾਣਾ ਐਵੇਂ।
ਕਰੰਚੀ, ਉਹ ਤਾਂ ਮੈਨੂੰ ਪਤਾ, ਮੈਂ ਉਹ ਠੇਠ ਪੰਜਾਬੀ ਦੀ ਬੋਲਣ ਦੀ ਕੋਸ਼ਿਸ਼ ਕਰ ਰਿਹਾ। ਤੇ ਆਪਣੀ ਤੀਜੀ ਕਚੋਰੀ ਜਾਣ ਨੂੰ ਤਿਆਰ ਆ ਤੇਲ 'ਚ, ਤੇ ਉਹ ਗਈ।